ਫਿਰ ਇਹਨੇ ਜਦੋਂ ਗਾਲੀ ਗਲੋਚ ਕੀਤਾ, ਲੱਖੇ ਨੇ ਆਖਿਆ ਵੀ ਇਹਨਾਂ ਨੂੰ ਪਤਾ ਹੀ ਕਰੀਏ ਵੀ ਬੰਦੇ ਕੌਣ ਆ।
ਹਾਂਜੀ।
ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਫਿਰ ਗੱਡੀ ਮਾਰੀ ਵਿੱਚ ਲੱਖੇ ਦੇ, ਲੱਖੇ ਵਾਲੀ ਗੱਡੀ 'ਚ। ਸਿੱਧੀ ਸੀਐਸ ਸਟਾਫ ਉੱਥੇ ਇੱਕ ਛੋਟਾ ਜਿਹਾ ਕਸਬਾ ਪੈਂਦਾ, ਉੱਥੇ ਗਈ ਆ, ਅੰਦਰ ਚੌਂਕੀ ਦੇ ਵੜੀ ਗੱਡੀ।
ਜੀ ਭਾਈ ਸਾਹਿਬ।
ਉਹ ਗੱਡੀ ਦੇ ਉਹਦੇ ਵਿੱਚ ਗੱਡੀ ਜਿਹੜੇ ਇੱਕ ਚਲਾ ਰਿਹਾ, ਦੱਸ ਰਿਹਾ ਵੀ ਪੁਲਿਸ ਦਾ ਮੁਲਾਜ਼ਮ, ਔਰ ਸਾਰੇ ਹੀ ਮੁਲਾਜ਼ਮ ਸ਼ਰਾਬ ਨਾਲ ਰੱਜੇ ਹੋਏ ਆ। ਕੀਤੀ ਗਈ ਲੱਖੇ ਨੇ ਉੱਥੇ ਹਰ ਇੱਕ ਮੁਲਾਜ਼ਮ ਨੂੰ ਵਿਦ ਐਸਐਸਪੀ ਤੱਕ ਵੀ ਉਹਨਾਂ ਗੱਲ ਕੀਤੀ ਆ ਵੀ ਅੱਜ ਆਹ ਕੰਮ ਹੋਇਆ, ਕੱਲ ਨੂੰ ਮੇਰੇ ਤੇ ਨਾ ਕੋਈ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ ਵੀ ਲੱਖਾ ਸਿਧਾਣਾ ਗਲਤ ਸੀ।
ਜੀ ਜੀ।
ਦੇਖੋ, ਇੱਕ ਤੇ ਉਹ ਬੰਦੇ ਨਾਲ ਧੱਕਾ ਹੋ ਰਿਹਾ ਕਿਉਂਕਿ ਉਹ ਪੰਜਾਬ ਦੀ ਆਵਾਜ਼ ਕਰਦਾ, ਉਹਦੀ ਗੱਡੀ 'ਚ ਗੱਡੀ ਮਾਰੀ ਜਾ ਰਹੀ ਆ, ਉਹਦੇ ਨਾਲ ਗਨਮੈਨ ਦਿੱਤੇ ਹੋਣ ਦੇ ਬਾਵਜੂਦ ਵੀ ਇੱਥੋਂ ਤੱਕ ਧੱਕਾ ਹੋ ਰਿਹਾ ਤੇ ਕਰ ਪੁਲਿਸ ਰਹੀ ਆ, ਤੇ ਦੁਬਾਰਾ ਫੇਰ ਉਸੇ ਬੰਦੇ ਨੂੰ ਡਿਟੇਨ ਕੀਤਾ।
ਹਾਂਜੀ।
ਵੀ ਲੱਖੇ ਦੀ ਇਕੱਲੇ ਦੀ ਲੱਖੇ ਦੀ ਆਵਾਜ਼ ਨਹੀਂ ਆ, ਲੱਖੇ ਦੇ ਨਾਲ ਇਸ ਟਾਈਮ ਤੇ ਪੂਰਾ ਪੰਜਾਬ ਖੜਾ ਵਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੀ ਲੱਖੇ ਦੇ ਨਾਲ ਪਿੱਛੇ ਖੜੀ ਆ। ਪਰ ਇੰਨਾ ਧੱਕਾ ਨਾ ਕਰੋ ਯਾਰ ਪੰਜਾਬੀਆਂ ਨੂੰ, ਬਿਲਕੁਲ ਤੁਸੀਂ ਕੋਈ ਗੱਲ ਹੀ ਨਾ ਕਰਨ ਦਿਓ। ਪਹਿਲਾਂ ਹੀ ਨੌਜਵਾਨ ਇੱਥੇ ਤੇ ਪਹਿਲਾਂ ਹੀ ਨੌਜਵਾਨ ਹੈ ਨਹੀਂ ਆ, ਉਹ ਨਸ਼ੇ ਨਾਲ ਮਾਰਤੇ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਕੀ ਹੋਇਆ?
ਜੀ।
ਕੀ ਉਹਨੇ ਕੋਈ ਗੋਲੀ ਚਲਾਈ ਸੀ? ਕੀ ਉਹ ਤੋਪਾਂ ਲਈ ਫਿਰਦਾ ਸੀ? ਕੀ ਕੀਤਾ ਸੀ ਉਹਨੇ?
ਹਾਂਜੀ।
ਆਪਣੇ ਹੱਕਾਂ ਦੀ ਗੱਲ ਕੀਤੀ ਸੀ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਰਿਹਾ ਸੀ। ਜਿਹੜਾ ਕੰਮ ਇਹ ਅੱਜ ਕਰ ਰਹੇ ਆ, ਕਹਿ ਰਹੇ ਸੀ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਡਿਆ ਸੀ। ਇਹਨਾਂ ਦਾ ਯੁੱਧ ਨਸ਼ਿਆਂ ਤੋਂ ਵਿਰੁੱਧ ਹੋ ਗਿਆ। ਇਹਨਾਂ ਨਾਲ ਗਿਰਿਆ ਹੋਇਆ ਕੰਮ ਕਰਨ ਡਿਆ, ਆਪਣੀ ਨੌਜਵਾਨਾਂ ਨੂੰ ਘਰਾਂ ਚੁੱਕ ਚੁੱਕ ਮਾਰਨ ਡਿਆ, ਆਪਣ ਨੌਜਵਾਨਾਂ ਦੀ ਆਪਣੀ ਆਵਾਜ਼ ਹੀ ਨਾ ਕੱਢਣ ਦੇਣ, ਉਹਨਾਂ ਦੀ ਆਵਾਜ਼ ਹੀ ਦਬਾਈ ਜਾਵੇ।
ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ, ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਲੱਖਾ ਸਿਧਾਣਾ ਰਾਤ ਪਟਿਆਲਾ ਤੋਂ ਵਾਪਸ ਆ ਰਹੇ ਸੀ, ਰਸਤੇ 'ਚ ਗੁੰਡਾ ਅਨਸਰ ਉਹਨਾਂ ਵਿੱਚ ਬਹਿਸਬਾਜ਼ੀ ਹੁੰਦੀ ਹੈ ਉਹਨਾਂ ਦੇ ਨਾਲ। ਸੋ ਜਦੋਂ ਪਤਾ ਲੱਗਿਆ ਤਾਂ ਉਹਨਾਂ 'ਚ ਇੱਕ ਪੁਲਿਸ ਮੁਲਾਜ਼ਮ ਵੀ ਦੱਸਿਆ ਜਾ ਰਿਹਾ ਹੈ। ਸੋ ਲੱਖਾ ਸਿਧਾਣਾ ਦੇ ਨਾਲ ਉਹਨਾਂ ਦੇ ਬਾਡੀਗਾਰਡ, ਸਿਕਿਉਰਿਟੀ ਗਾਰਡ ਵੀ ਨਾਲ ਸੀਗੇ ਅਤੇ ਜਿਹੜਾ ਬੰਦਾ ਜਿਹੜੀ ਗੱਡੀ ਦੇ ਨਾਲ ਉਹਨਾਂ ਦੀ ਬਹਿਸਬਾਜ਼ੀ ਹੁੰਦੀ ਹੈ ਲੋਕਾਂ ਦੇ ਨਾਲ, ਇੱਕ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਤੇ ਇੱਕ ਨਾਲ ਹੋਰ ਸੀਗੇ। ਸੋ ਉਹਨਾਂ ਦੇ ਨਾਲ ਗੱਲ ਆਪਸੀ ਵੱਧ ਜਾਂਦੀ ਹੈਗੀ ਹੈ। ਸੋ ਕਹਿੰਦੇ ਵੀ ਲੱਖਾ ਸਿਧਾਣਾ ਨੂੰ ਪੁਲਿਸ ਨੇ ਉੱਥੇ ਅਰੈਸਟ ਵੀ ਕਰ ਲਿਆ। ਸਰਕਾਰ ਦੇ ਬਰਖਲਾਫ ਬੋਲਣ ਦਾ ਇਹ ਵੱਡਾ ਨਤੀਜਾ ਹੈ। ਸੋ ਦੋਸਤੋ, ਮੇਰੇ ਨਾਲ ਜੁੜੇ ਨੇ ਭਾਈ ਪ੍ਰਗਟ ਸਿੰਘ ਮੀਆਂਵਿੰਡ। ਸੋ ਭਾਈ ਪ੍ਰਗਟ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਲੋਕ ਆਵਾਜ਼ ਦੀ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਹਰ ਇੱਕ ਮੁੱਦੇ ਤੇ ਪੰਜਾਬ ਦੇ ਮੁੱਦਿਆਂ ਤੇ ਗੱਲ ਚੁੱਕਦੇ ਜੀ।
ਭਾਈ ਸਾਹਿਬ ਜੀ, ਪਹਿਲਾ ਸਵਾਲ ਇਹੀ ਕਰਦੇ ਹਾਂ ਵੀ ਲੱਖਾ ਸਿਧਾਣਾ ਜਿਹੜੇ ਸਮਾਜ ਸੇਵੀ ਹੈਗੇ ਨੇ, ਜਿਹੜੇ ਲੋਕਾਂ ਦੀ ਗੱਲ ਕਰਦੇ ਨੇ, ਲੋਕਾਂ ਦੀ ਹੱਕਾਂ ਦੀ ਗੱਲ ਕਰਦੇ ਨੇ, ਪਾਣੀਆਂ ਦੀ ਗੱਲ ਕਰਦੇ ਨੇ, ਸੋ ਉਹਨਾਂ ਨੂੰ ਰਾਤ ਨੂੰ ਜਿਹੜਾ ਪੁਲਿਸ ਨੇ ਅਰੈਸਟ ਕੀਤਾ ਤਕਰੀਬਨ 11-12 ਦੇ ਵਿੱਚ ਬਰਨਾਲਾ ਪੁਲਿਸ ਨੇ ਉੱਥੇ ਅਰੈਸਟ ਕੀਤਾ। ਕੀ ਕਾਰਨ ਹੋ ਸਕਦੇ ਨੇ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਦੇ ਪਿੱਛੇ ਦੀ ਸਾਜ਼ਿਸ਼ ਕੀ ਹੋ ਸਕਦੀ ਹੈ?
ਸਭ ਤੋਂ ਪਹਿਲਾਂ ਤੇ ਇਹ ਵੇਖੋ ਜੀ, ਜਦੋਂ ਲੱਖਾ ਸਿਧਾਣਾ ਆਪਣੇ ਗਨਮੈਨਾਂ ਦੇ ਨਾਲ ਆਪਣੀ ਗੱਡੀ ਦੇ ਵਿੱਚ ਪਟਿਆਲੇ ਤੋਂ ਆਪਣੇ ਘਰ ਨੂੰ ਜਾ ਰਿਹਾ, ਕਿਸੇ ਨੂੰ ਕੁਝ ਨਹੀਂ ਕਹਿ ਰਿਹਾ, ਆਪਣੇ ਆਰਾਮ ਨਾਲ ਘਰ ਰਿਹਾ।
ਹਾਂਜੀ
ਠੀਕ ਹੈ, ਗੱਡੀ ਮਗਰੋਂ ਗੱਡੀ ਆ ਰਹੀ ਇਹਨਾਂ ਦੀ ਕਰੇਟਾ ਗੱਡੀ ਆ।
ਹਾਂਜੀ।
ਇਹਨਾਂ ਨੇ ਇਹ ਸੁਣ ਚ ਆਇਆ ਮਗਰੋਂ ਹਾਰਨ ਮਾਰੇ, ਲਾਈਟਾਂ ਮਾਰੀਆਂ ਤੇ ਵੇਖੋ ਹੁਣ ਗੱਡੀ ਬਹੁਤ ਜ਼ਿਆਦਾ ਰੋਡ ਤੇ ਟ੍ਰੈਫਿਕ ਹੁੰਦੀ ਆ, ਇਹ ਤਾਂ ਆਪਾਂ ਨੂੰ ਸਭ ਨੂੰ ਪਤਾ, ਕੁਝ ਟਾਈਮ ਤੇ ਲੱਗਦਾ।
ਹਾਂਜੀ ਭਾਈ ਸਾਹਿਬ।
ਫਿਰ ਉਹਨੇ ਲੱਖੇ ਸਿਧਾਣੇ ਨੇ ਕੀਤਾ, ਅੱਗੇ ਜਾ ਕੇ ਉਹਨਾਂ ਨੂੰ ਰਾਹ ਵੀ ਦਿੱਤਾ।
ਹਾਂਜੀ।
ਜਦੋਂ ਰਾਹ ਦਿੱਤਾ, ਇਹਨਾਂ ਉੱਥੇ ਗਾਲੀ ਗਲੋਚ ਕੀਤਾ ਉਹਦੇ ਨਾਲ।
ਹੂੰ।
ਫਿਰ ਇਹਨੇ ਜਦੋਂ ਗਾਲੀ ਗਲੋਚ ਕੀਤਾ, ਲੱਖੇ ਨੇ ਆਖਿਆ ਵੀ ਇਹਨਾਂ ਨੂੰ ਪਤਾ ਹੀ ਕਰੀਏ ਵੀ ਬੰਦੇ ਕੌਣ ਆ।
ਹਾਂਜੀ।
ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਫਿਰ ਗੱਡੀ ਮਾਰੀ ਵਿੱਚ ਲੱਖੇ ਦੇ, ਲੱਖੇ ਵਾਲੀ ਗੱਡੀ 'ਚ।
ਜੀ ਜੀ।
ਠੀਕ ਹੈ, ਤੇ ਲੱਖੇ ਨੇ ਫਿਰ ਕਿਹਾ ਵੀ ਚਲੋ ਜੇ ਇਹ ਗੱਲ ਹੋਈ ਆ ਤੇ ਆਪਾਂ ਇੱਦਾਂ ਕਰਦੇ, ਲਾਗੇ ਚੌਂਕੀ ਹੈ, ਚੌਂਕੀ ਦਰਖਾਸਤ ਆਪਣੀ ਇਤਲਾਹ ਦੇਣੀ ਚਾਹੀਦੀ ਆ।
ਜੀ।
ਜਦੋਂ ਲੱਖੇ ਹੁਣੀ ਉੱਥੇ ਗਏ ਆ ਤੇ ਇਹ ਗੱਡੀ ਇਹਨਾਂ ਮਗਰ ਗੱਡੀ ਲਾਈ ਆ ਲੱਖੇ ਹੋਣਾ ਨੇ, ਹੁਣ ਉਹ ਗੱਡੀ ਤੋਂ ਗੱਡੀ ਸਿੱਧੀ ਸੀਐਸ ਸਟਾਫ ਉੱਥੇ ਇੱਕ ਛੋਟਾ ਜਿਹਾ ਕਸਬਾ ਪੈਂਦਾ, ਉੱਥੇ ਗਈ ਆ, ਅੰਦਰ ਚੌਂਕੀ ਦੇ ਵੜੀ ਗੱਡੀ।
ਜੀ ਭਾਈ ਸਾਹਿਬ।
ਉਹ ਗੱਡੀ ਦੇ ਉਹਦੇ ਵਿੱਚ ਗੱਡੀ ਜਿਹੜੇ ਇੱਕ ਚਲਾ ਰਿਹਾ, ਦੱਸ ਰਿਹਾ ਵੀ ਪੁਲਿਸ ਦਾ ਮੁਲਾਜ਼ਮ, ਔਰ ਸਾਰੇ ਹੀ ਮੁਲਾਜ਼ਮ ਸ਼ਰਾਬ ਨਾਲ ਰੱਜੇ ਹੋਏ ਆ।
ਜੀ।
ਫਿਰ ਉੱਥੇ ਚਲੋ ਇਹਨਾਂ ਦਾ ਆਪਸ ਵਿੱਚ ਬਹਿ ਕੇ ਮੁੱਕ ਜਾਂਦਾ। ਫਿਰ ਉੱਥੋਂ ਜਦੋਂ ਗੱਲਬਾਤ, ਲੱਖੇ ਨੇ ਸੋਚਿਆ ਵੀ ਜੇ ਮੈਂ ਚਲੋ ਚੌਂਕੀਆਂ ਸਾਰਿਆਂ ਨੂੰ ਜਿੰਨੇ ਵੀ ਆਪਣੇ ਅਹੁਦੇਦਾਰ ਆ ਆਪਣੇ ਉੱਥੋਂ ਦੇ ਪ੍ਰਸ਼ਾਸਨ, ਉਹਨਾਂ ਨਾਲ ਗੱਲ ਕਰਦਾ ਵੀ ਆਹ ਮੇਰੇ ਨਾਲ ਕਾਰਵਾਈ ਹੋਈ ਅੱਜ।
ਕਾਲ ਕੀਤੀ।
ਕਾਲ ਕੀਤੀ ਗਈ, ਲੱਖੇ ਨੇ ਉੱਥੇ ਹਰ ਇੱਕ ਮੁਲਾਜ਼ਮ ਨੂੰ ਵਿਦ SSP ਤੱਕ ਵੀ ਉਹਨਾਂ ਗੱਲ ਕੀਤੀ ਆ ਵੀ ਅੱਜ ਆਹ ਕੰਮ ਹੋਇਆ, ਕੱਲ੍ਹ ਨੂੰ ਮੇਰੇ ਤੇ ਨਾ ਕੋਈ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਵੇ ਵੀ ਲੱਖਾ ਸਿਧਾਣਾ ਗਲਤ ਸੀ।
ਜੀ ਜੀ।
ਉੱਥੋਂ ਇਹ ਕਾਰਵਾਈ ਸਾਰੀ ਕਰਕੇ ਜੋ ਲੱਖੇ ਨੂੰ ਫੇਰ ਅੱਗੇ ਆਪਣੇ ਘਰ ਨੂੰ ਜਾ ਰਿਹਾ, ਤਪਾ ਛੋਟਾ ਜਿਹਾ ਕਸਬਾ ਰਾਹ ਪੈਂਦਾ, ਉੱਥੇ ਪੁਲਿਸ ਨੂੰ ਡਿਟੇਨ ਕਰ ਲੈਂਦੀ ਆ। ਦੇਖੋ, ਇੱਕ ਤੇ ਉਹ ਬੰਦੇ ਨਾਲ ਧੱਕਾ ਹੋ ਰਿਹਾ ਕਿਉਂਕਿ ਉਹ ਪੰਜਾਬ ਦੀ ਆਵਾਜ਼ ਕਰਦਾ, ਉਹਦੀ ਗੱਡੀ 'ਚ ਗੱਡੀ ਮਾਰੀ ਜਾ ਰਹੀ ਆ, ਉਹਦੇ ਨਾਲ ਗਨਮੈਨ ਦਿੱਤੇ ਹੋਣ ਦੇ ਬਾਵਜੂਦ ਵੀ ਇੱਥੋਂ ਤੱਕ ਧੱਕਾ ਹੋ ਰਿਹਾ ਤੇ ਕਰ ਪੁਲਿਸ ਰਹੀ ਆ, ਤੇ ਦੁਬਾਰਾ ਫੇਰ ਉਸੇ ਬੰਦੇ ਨੂੰ ਡਿਟੇਨ ਕੀਤਾ ਜਾ ਰਿਹਾ।
ਹਾਂਜੀ। ਜੀ।
ਇਹ ਕਰਕੇ ਅਸੀਂ ਇਹ ਉਹ ਪੰਜਾਬ ਦੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਆਨੇ ਵੀ ਜਿਹੜਾ ਵੀ ਪੰਜਾਬ ਦੀ ਗੱਲ ਕਰਦਾ, ਤੁਸੀਂ ਉਹਦੇ ਨਾਲ ਇੰਨਾ ਧੱਕਾ ਨਾ ਕਰੋ, ਕਿਉਂਕਿ ਲੱਖਾ ਅੱਜ ਕੱਲ੍ਹ ਕਿਹੜੇ ਮੁੱਦੇ ਤੇ ਨਹੀਂ ਬੋਲਦਾ।
ਜੀ।
ਪੰਜਾਬ ਨਾਲ ਜਿੱਥੇ ਕਿਤੇ ਪਾਣੀਆਂ ਦਾ ਮੁੱਦਾ ਹੋਵੇ, ਜੇ ਆਪਣੀ ਪੰਜਾਬੀ ਬੋਲੀ ਦਾ ਮੁੱਦਾ ਹੋਵੇ, ਉਹਦੇ ਉੱਤੇ ਕਿੰਨੇ ਪਰਚੇ ਆ ਲੱਖੇ ਦੇ ਉੱਤੇ, ਨਜਾਇਜ਼ ਪਰਚੇ ਕੀਤੇ ਆ।
ਹਾਂਜੀ ਭਾਈ। ਜੀ
ਤੇ ਮੈਨੂੰ ਜਿੱਥੋਂ ਤੱਕ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ, ਇਹ ਭਗਵੰਤ ਮਾਨ ਵੀ ਚਾਹੁੰਦਾ ਵੀ ਕਿਸੇ ਨਾ ਕਿਸੇ ਲੱਖੇ ਦੀ ਆਵਾਜ਼ ਨੂੰ ਦਬਾਇਆ ਜਾਵੇ। ਪਰ ਅਸੀਂ ਇਹ ਗੱਲ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਲੱਖੇ ਦੀ ਇਕੱਲੇ ਦੀ ਲੱਖੇ ਦੀ ਆਵਾਜ਼ ਨਹੀਂ ਆ, ਲੱਖੇ ਦੇ ਨਾਲ ਇਸ ਟਾਈਮ ਤੇ ਪੂਰਾ ਪੰਜਾਬ ਖੜਾ ਵਾ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਵੀ ਲੱਖੇ ਦੇ ਨਾਲ ਪਿੱਛੇ ਖੜੀ ਹੈ ਜੀ।
ਜੀ ਜੀ। ਸੋ ਭਾਈ ਸਾਹਿਬ, ਸਵਾਲ ਅਗਲਾ ਵੀ ਕਰਦੇ ਹਾਂ ਵੀ ਜਿਸ ਤਰ੍ਹਾਂ ਪੁਰਾਣੀ ਗੱਲ ਕਰੀਏ ਪਿਛਲੇ ਸਮੇਂ ਦੀ, ਜਿਸ ਤਰ੍ਹਾਂ 1984 ਦੇ ਵਿੱਚ ਮਾਹੌਲ ਸੀਗਾ, ਬਹੁਤ ਹੀ ਮਤਲਬ ਕਿ ਦੱਸਿਆ ਜਾਂਦਾ ਹੈ ਉਸ ਟਾਈਮ ਲੋਕ ਬਾਹਰ ਵੀ ਨਿਕਲਣਾ ਔਖਾ ਸੀਗਾ। ਸੋ ਇਹ ਜਿਹੜਾ ਦੁਬਾਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ ਉਸ ਪ੍ਰਸ਼ਾਸਨ ਦੇ ਪੁਲਿਸ ਵੱਲੋਂ?
ਵੇਖੋ ਜੀ, ਸਿੱਖਾਂ ਨੂੰ ਦਬਾਇਆ ਹੀ ਜਾ ਰਿਹਾ ਨਾ, ਕੋਈ ਸਿੱਖ ਆਪਣੇ ਹੱਕਾਂ ਦੀ ਗੱਲ ਹੀ ਨਾ ਕਰ ਸਕਣ।
ਹਾਂਜੀ ਹਾਂਜੀ।
ਦਿਲਜੀਤ ਦੋਸਾਂਝ ਨਾਲ ਕੀ ਹੋਇਆ? ਉਹ ਤਾਂ ਨਹੀਂ ਕੋਈ ਹਥਿਆਰ ਚੁੱਕੀ ਫਿਰਦਾ ਸੀ ਜਾਂ ਕਿ ਇੱਕ ਆਪਣੀ ਪੱਗ ਬੰਨ੍ਹ ਕੇ ਪੰਜਾਬ ਦੀ ਗੱਲ ਗਾਣੇ ਗਾਉਂਦਾ ਨਹੀਂ।
ਹਾਂਜੀ।
ਠੀਕ ਹੈ, ਉਹ ਗਾਣਿਆਂ ਨਾਲ ਨਹੀਂ ਸਹਿਮਤ, ਪਰ ਇੰਨਾ ਧੱਕਾ ਨਾ ਕਰੋ ਯਾਰ ਪੰਜਾਬੀਆਂ ਨੂੰ, ਬਿਲਕੁਲ ਤੁਸੀਂ ਕੋਈ ਗੱਲ ਹੀ ਨਾ ਕਰਨ ਦਿਓ।
ਜੀ।
ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ, ਜੇ ਉਹਨਾਂ ਦਾ ਕੋਈ ਫਾਈਨੈਂਸ਼ੀਅਲੀ ਤੌਰ ਤੇ ਤੁਸੀਂ ਉਹ ਨੁਕਸਾਨ ਕਰਨ ਦੇ ਜੋ, ਜੇ ਉਹ ਆਪਣੇ ਹੱਕਾਂ ਦੀ ਗੱਲ ਕਰਦੇ ਆ ਤੁਸੀਂ ਤਾਂ ਵੀ ਨਹੀਂ ਕਰਨ ਦੇ ਰਹੇ। ਲੇਕਿਨ ਇਹ ਕਿੰਨਾ ਚਿਰ ਇੱਦਾਂ ਪੰਜਾਬ ਨੂੰ ਦਬਾਇਆ ਜਾਊਗਾ? ਅਸੀਂ ਕਿਉਂਕਿ ਹਰ ਇੱਕ ਥਾਂ ਵੇਖੋ ਪੰਜਾਬ ਨੂੰ, ਜੇ ਇਹਨਾਂ ਨੂੰ ਬਾਰਡਰਾਂ 'ਤੇ ਲੋੜ ਆ, ਜਦੋਂ ਬਾਰਡਰਾਂ 'ਤੇ ਲੋੜ ਪੈਂਦੀ ਆ ਉਦੋਂ ਕਹਿੰਦੇ ਬੜੇ ਤਗੜੇ ਸੂਰਮੇ ਆ ਪੰਜਾਬੀ, ਤੇ ਜਦੋਂ ਉਹ ਪੰਜਾਬੀ ਆਪਣੇ ਹੱਕਾਂ ਦੀ ਗੱਲ ਕਰਦੀ ਆ ਉਦੋਂ ਇਹਨਾਂ ਨੂੰ ਅੱਤਵਾਦੀ ਤੇ ਗੱਦਾਰ ਕਿਹਾ ਜਾਂਦਾ।
ਹਾਂਜੀ। ਜੀ।
ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਪੰਜਾਬ ਦੀ ਆਪਾਂ ਗੱਲ ਕਰੀਏ ਮੌਜੂਦਾ ਸਮੇਂ ਦੀ, ਗੈਂਗਸਟਰ ਵੱਧ ਚੁੱਕਿਆ ਹੈ ਜਾਂ ਮਤਲਬ ਕਿ ਇਹਨਾਂ ਦੇ ਐਨਕਾਊਂਟਰ ਵੀ ਕੀਤੇ ਜਾਂਦੇ ਨੇ ਨੌਜਵਾਨਾਂ ਦੇ, ਕੀ ਇਹ ਸਾਰਾ ਵਰਤਾਂਤ ਜਿਹੜਾ ਸਿਰਜਿਆ ਜਾ ਰਿਹਾ, ਇਹ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ, ਉਸ 'ਤੇ ਤੁਹਾਡਾ ਕੀ ਕਹਿਣਾ?
ਅਸੀਂ ਤੇ ਕਹਿੰਦੇ ਇਸ ਚੀਜ਼ ਨੂੰ ਨੱਥ ਪੈਣੀ ਚਾਹੀਦੀ ਆ। ਜਿਹੜੇ ਗੈਂਗਸਟਰ ਨਾਂ ਦੇ ਉਹੀ ਕੰਮ ਫੇਰ ਪਹਿਲਾਂ ਵਾਲਾ ਚੱਲ ਰਿਹਾ 1984 95 ਲੈ ਕੇ, ਜਦੋਂ ਨੌਜਵਾਨਾਂ ਨੂੰ ਘਰਾਂ ਚੁੱਕ ਚੁੱਕ ਮਾਰਿਆ ਜਾਂਦਾ ਹੈ।
ਹਾਂਜੀ। ਹਾਂਜੀ।
ਅੱਜ ਵੀ ਜਿੰਨੇ ਵੀ ਇਹਨਾਂ ਨੌਜਵਾਨਾਂ ਨੂੰ ਮਾਰਿਆ, ਕਿਸੇ ਦਾ ਕੋਈ ਪ੍ਰੂਫ ਦੇ ਸਕੇ?
ਹਾਂਜੀ।
ਹੁਣ ਆਹ ਕੱਲ੍ਹ ਪਰਸੋਂ ਦੀ ਗੱਲ ਆ, ਜੱਗੂ ਭਗਵਾਨਪੁਰੀਆ, ਠੀਕ ਹੈ ਉਹ ਜੱਗੂ ਭਗਵਾਨਪੁਰੀਏ ਦੀ ਗਲਤੀ ਹੈ, ਉਹ 'ਤੇ ਪਰਚੇ ਉਹਦੇ ਨਾਲ ਨਜਿੱਠਿਆ ਜਾਵੇ, ਉਹਦੀ ਵਿਚਾਰੀ ਮਾਂ ਦਾ ਕੀ ਕਸੂਰ ਹੈ?
ਹਾਂਜੀ। ਹਾਂਜੀ।
ਜਿੰਨੇ ਵੀ ਉਹਦੇ ਨਾਲ ਕੀਤਾ ਗਲਤ ਕੀਤਾ ਵਾ। ਮਾਂ ਪਿਓ ਮਾਪਿਆਂ ਦਾ ਕੀ ਕਸੂਰ ਆ? ਮਾਪੇ ਵੇਖੋ ਆਪਣੀ ਔਲਾਦ ਨੂੰ ਜੰਮਦੇ ਆ, ਪਾਲਦੇ ਆ ਵੀ ਸਾਡੀ ਔਲਾਦ ਚੰਗੇ ਕੰਮ ਕਰੇ। ਇੱਥੋਂ ਤੱਕ ਨਾ ਹੁਣ ਜੋ ਕੋ ਪ੍ਰਸ਼ਾਸਨ ਨੇ ਵੇਖੋ ਕਿੰਨੇ 3 ਦਿਨ ਹੋ ਗਿਆ, ਕੋਈ ਉਹ 'ਤੇ ਕਾਰਵਾਈ ਹੋਈ ਆ? ਕਿੰਨਾ ਨੇ ਉਹ ਕਾਰਵਾਈ ਕੀਤੀ ਆ?
ਜੀ।
ਉਹ ਕਾਰਵਾਈ ਕਰਨ ਦੀ ਬਜਾਏ ਲੱਖੇ ਸਿਧਾਣੇ ਉਹਨਾਂ ਨੂੰ ਦੱਬਿਆ ਜਾ ਰਿਹਾ ਵਾ।
ਹੂੰ।
ਜੋ ਜੇ ਪ੍ਰਸ਼ਾਸਨ ਆਪਣੀ ਜਿਹੜਾ ਕੁੰਭ ਕਰਨੀ ਨੀਂਦ ਸੁੱਤਾ ਨਾ, ਤੇ ਪ੍ਰਸ਼ਾਸਨ ਨੂੰ ਆਪਣੀਆਂ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਵਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਪੰਜਾਬ ਨੂੰ ਇੰਨਾ ਲਵਾਰਸ ਨਾ ਛੱਡੋ, ਵੀ ਇੰਨਾ ਧੱਕਾ ਪੰਜਾਬ ਦੇ ਨਾਲ ਨਾ ਕਰੋ, ਵੀ ਇਹ ਮਜਬੂਰੀ ਆ।
ਜੀ।
ਪਹਿਲਾਂ ਹੀ ਨੌਜਵਾਨ ਇੱਥੇ ਤੇ ਪਹਿਲਾਂ ਹੀ ਨੌਜਵਾਨ ਹੈ ਨਹੀਂ ਆ, ਉਹ ਨਸ਼ੇ ਨਾਲ ਮਾਰਤੇ ਆ ਤੇ ਕੋਈ ਰਹਿੰਦੇ ਖੁੰਦੇ ਆਈਲਟਸ ਕਰਾ ਕਰਾ ਸਾਡੇ ਦੁਖੀ ਮਾਪਿਆਂ ਨੇ ਜਦੋਂ ਇਹਨਾਂ ਦੀਆਂ ਕੰਮਾਂ ਤੋਂ ਕਰਤੂਤਾਂ ਤੋਂ ਦੁਖੀ ਹੋ ਜਾਂਦੇ ਆ, ਫਿਰ ਮਾਪਿਆਂ ਨੇ ਆਪਣੇ ਹਾਰ ਕੇ ਨੌਜਵਾਨ ਬਾਹਰ ਲਿਆਂਦੇ, ਸਾਨੂੰ ਭੇਜੇ ਆ।
ਹਾਂਜੀ। ਹਾਂਜੀ।
ਜੀ।
ਸੋ ਭਾਈ ਸਾਹਿਬ, ਸਵਾਲ ਹੈ ਵੀ ਪੰਜਾਬ ਦੀ ਸ਼ਾਂਤਮਈ ਜਿਹੜਾ ਮਾਹੌਲ ਹੈਗਾ ਜਿਹੜਾ ਇਸ ਟਾਈਮ ਚੱਲ ਰਿਹਾ ਸੀਗਾ, ਇਹਨੂੰ ਖਰਾਬ ਕਰਨ ਦੇ ਪਿੱਛੇ ਸਾਜ਼ਿਸ਼ ਕੌਣ ਕਰ ਰਿਹਾ ਜਾਂ ਕੋਈ ਏਜੰਸੀਆਂ ਪਿੱਛੇ ਕੰਮ ਕਰਦੀਆਂ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ?
ਅਸੀਂ ਕਹਿ ਰਹੇ ਵੀ ਕੋਈ ਵੀ ਕਰ ਰਿਹਾ ਹੋਵੇ, ਬੇਸ਼ੱਕ ਏਜੰਸੀਆਂ ਕਰ ਰਹੀਆਂ, ਲੇਕਿਨ ਜਿਹੜੇ ਪੰਜਾਬ ਦੀ ਜਦੋਂ ਇੱਕ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਇੱਕ ਪੰਜਾਬ ਦੀ ਮਾਂ ਹੁੰਦੀ ਆ, ਤੇ ਜ਼ਿੰਮੇਵਾਰੀ ਤੇ ਸਰਕਾਰ ਦੀ ਬਣਦੀ ਆ ਨਾ, ਪ੍ਰਸ਼ਾਸਨ ਦੀ ਬਣਦੀ।
ਹਾਂਜੀ।
ਜੋ ਕੋਈ ਮਾਹੌਲ ਖਰਾਬ ਕਰ ਰਿਹਾ ਤਾਂ ਉਹਨੂੰ ਸਹੀ ਕਰਨ। ਇਹਨਾਂ ਨਾਲ ਗਿਰਿਆ ਹੋਇਆ ਕੰਮ ਕਰਨ ਡਿਆ, ਆਪਣੀ ਨੌਜਵਾਨਾਂ ਨੂੰ ਘਰਾਂ ਚੁੱਕ ਚੁੱਕ ਮਾਰਨ ਡਿਆ, ਆਪਣ ਨੌਜਵਾਨਾਂ ਦੀ ਆਪਣੀ ਆਵਾਜ਼ ਹੀ ਨਾ ਕੱਢਣ ਦੇਣ, ਉਹਨਾਂ ਦੀ ਆਵਾਜ਼ ਹੀ ਦਬਾਈ ਜਾਵੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਕੀ ਹੋਇਆ?
ਜੀ।
ਕੀ ਉਹਨੇ ਕੋਈ ਗੋਲੀ ਚਲਾਈ ਸੀ? ਕੀ ਉਹ ਤੋਪਾਂ ਲਈ ਫਿਰਦਾ ਸੀ? ਕੀ ਕੀਤਾ ਸੀ ਉਹਨੇ?
ਹਾਂਜੀ।
ਆਪਣੇ ਹੱਕਾਂ ਦੀ ਗੱਲ ਕੀਤੀ ਸੀ, ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਰਿਹਾ ਸੀ। ਜਿਹੜਾ ਕੰਮ ਇਹ ਅੱਜ ਕਰ ਰਹੇ ਆ, ਕਹਿ ਰਹੇ ਸੀ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਆ, ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਡਿਆ ਸੀ। ਇਹਨਾਂ ਦਾ ਯੁੱਧ ਨਸ਼ਿਆਂ ਤੋਂ ਵਿਰੁੱਧ ਹੋ ਗਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਇਹਨਾਂ ਵਾਸਤੇ ਔਖਾ ਹੋ ਗਿਆ ਵੀ ਉਹ ਕਿਉਂ ਨੌਜਵਾਨਾਂ ਨੂੰ ਬਚਾਉਂਦਾ, ਔਰ ਇਹਨਾਂ ਵਾਲੇ ਤਾਂ ਕੰਮ ਨਹੀਂ ਕਰ ਰਿਹਾ ਜਿੱਦਾਂ ਇਹ ਕਰ ਰਹੇ ਆ, ਘਰ ਘਰ ਢਾਹ ਢਾਹ ਕੇ ਨਸ਼ੇ ਛਡਾ ਰਹੇ ਆ, ਨਸ਼ਿਆਂ ਤੋਂ ਬਚਾ ਰਹੇ।
ਜੀ। ਹਾਂਜੀ।
ਇਹ ਤਰੀਕਾ ਨਹੀਂ ਨਾ, ਉਹਦਾ ਤਰੀਕਾ ਵੇਖੋ ਕੀ ਭਾਈ ਅੰਮ੍ਰਿਤਪਾਲ ਸਿੰਘ ਦਾ। ਕਿੰਨੇ ਨੌਜਵਾਨ, ਤੁਸੀਂ ਭਿੱਖੀਵਿੰਡ ਦੀ ਇੱਕ ਪੁਰਾਣੀ ਵੀਡੀਓ ਕੱਢ ਕੇ ਵੇਖ ਲਓ, ਨੌਜਵਾਨ ਜਿਹੜੇ ਨਸ਼ੇ ਨਾਲ ਗ੍ਰਸਤ ਉਹ ਹੱਥ ਜੋੜ ਜੋੜ ਕੇ ਭਾਈ ਸਾਹਿਬ ਨੂੰ ਬੇਨਤੀ ਕਰ ਰਹੇ ਆ, ਭਾਊ ਸਾਨੂੰ ਬਚਾ ਲਾ।
ਜੀ। ਹਾਂਜੀ।
ਉਹਨਾਂ ਨੂੰ ਪਿਆਰ ਸੀ, ਉਹਨਾਂ ਨੂੰ ਪਤਾ, ਉਹਨਾਂ ਕੋਲ ਦੇਖਦਾ ਹੈ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚੋਂ। ਅਸੀਂ ਅੱਜ ਵੀ ਆਨੇ ਹਾਂ, ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਉਹ ਇਸ ਟਾਈਮ ਮੌਕੇ ਦਾ MP ਆ, ਤੁਸੀਂ ਇੱਕ ਨਾ ਉਹਨੂੰ 6 ਮਹੀਨੇ ਸਾਲ ਮੌਕਾ ਤਾਂ ਦਿਓ ਕੰਮ ਕਰਨ ਦਾ।
ਜੀ।
ਤੁਸੀਂ ਵੇਖੋ ਨੌਜਵਾਨ, ਉਹੀ ਪੰਜਾਬ ਫੇਰ ਸਾਡਾ ਸੋਨੇ ਦੀ ਚਿੜੀ ਨਾ ਬਣੂ ਤੇ ਤਾਂ ਆਖਿਓ ਜੀ।
ਹਾਂਜੀ ਹਾਂਜੀ। ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਲੱਖੇ ਸਿਧਾਣੇ ਦਾ ਜਿਹੜਾ ਕੇਸ ਹੋਇਆ ਅਰੈਸਟ ਦਾ, ਰਾਤ ਜਿਹੜਾ ਹੋਇਆ, ਜਿਹੜੀ ਕਾਂਡ ਵਾਪਰਿਆ ਹੈ, ਕਹਿੰਦੇ ਵੀ ਐਮਰਜੈਂਸੀ ਮੈਡੀਕਲ ਕੀਤਾ ਗਿਆ ਲੱਖੇ ਸਿਧਾਣੇ ਦਾ, ਤੁਹਾਨੂੰ ਕੀ ਲੱਗਦਾ ਇਸ ਪਿੱਛੇ ਕੋਈ ਵੱਡੀ ਸਾਜ਼ਿਸ਼ ਹੈ, ਵੱਡਾ ਕੇਸ ਪਾਉਣ ਦੀ ਕੋਈ ਤਿਆਰੀ ਕੀਤੀ ਜਾ ਰਹੀ ਹੈ?
ਵੇਖੋ ਜੀ, ਜਿਨ੍ਹਾਂ ਦਾ ਮੈਡੀਕਲ ਕਰਨਾ ਸੀ, ਗੱਲ ਤੇ ਉਹ ਹੋਵੇ ਨਾ, ਉਲਟਾ ਚੋਰ ਕੋਤਵਾਲ ਕੋ ਡਾਂਟੇ।
ਹਾਂਜੀ।
ਜਿਨ੍ਹਾਂ ਦਾ ਤਾਂ ਮੈਡੀਕਲ ਕਰਨਾ ਸੀ, ਸ਼ਰਾਬ ਨਾਲ ਰੱਜੇ ਸੀ, ਉਹਨਾਂ ਦਾ ਤਾਂ ਮੈਡੀਕਲ ਕੋਈ ਰਿਪੋਰਟ ਹੈ ਕੱਖ ਨਹੀਂ ਆਈ ਤੇ ਉਲਟਾ ਲੱਖੇ ਸਿਧਾਣੇ ਦਾ ਮੈਡੀਕਲ ਕਰ ਲਓ। ਅਸੀਂ ਕਹਿ ਰਹੇ ਹਾਂ ਸਰਕਾਰ ਨੂੰ ਇੰਨਾ ਧੱਕਾ ਨਾ ਕਰੋ। ਲੱਖੇ ਦਾ ਮੈਡੀਕਲ ਕਰਨ ਦੀ ਕੀ ਜ਼ਰੂਰਤ ਪੈ ਗਈ?
ਜੀ
ਲੱਖਾ ਦੇ ਖੁਦ ਵੇਖੋ, ਜੇ ਲੱਖਾ ਨੂੰ ਕੋਈ ਦੋਸ਼ੀ ਹੁੰਦਾ, ਕੋਈ ਉਹਦੇ ਮਨ 'ਚ ਮੈਲ ਹੁੰਦੀ, SSP ਨੂੰ ਕਿਉਂ ਫੋਨ ਕਰਦਾ, DSP ਨੂੰ ਕਿਉਂ ਫੋਨ ਕਰਦਾ, SPD ਨੂੰ ਕਿਉਂ ਫੋਨ ਕਰਦਾ? ਫੋਨ ਕਰਕੇ ਕਿਉਂ ਇਤਲਾਹ ਦਿੰਦਾ ਵੀ ਮੇਰੇ ਨਾਲ ਕਾਰਵਾਈ ਹੋਈ ਆ, ਜੇ ਲੱਖਾ ਦੋਸ਼ੀ ਹੁੰਦਾ ਤੇ?
ਜੀ ਜੀ।
ਲੱਖੇ ਨੇ ਤਾਂ ਖੁਦ ਆਪ ਫੋਨ ਕਰ ਕਰਕੇ ਦੱਸਣ ਡਿਆ ਵੀ ਆਹ ਗੱਲ ਆ, ਤੁਹਾਡੇ ਮੁਲਾਜ਼ਮ ਸਾਰੇ ਸ਼ਰਾਬਾਂ ਨਾਲ ਰੱਜੇ ਆ, ਤੁਸੀਂ ਉਹਨਾਂ ਦੀ ਮੈਡੀਕਲ ਕਰਾਓ। ਉਲਟਾ ਲੱਖੇ ਦਾ ਮੈਡੀਕਲ ਹੋ ਰਿਹਾ।
ਜੀ
ਇਹ ਤਾਂ ਤੁਸੀਂ ਆਪ ਹੀ ਹੁਣ ਸੋਚ ਲਓ ਵੀ ਜਿਹੜਾ ਦੱਸ ਰਿਹਾ ਵਾ ਉਸੇ ਬੰਦੇ ਦਾ ਹੀ ਮੈਡੀਕਲ ਕਰਾਉਣ ਡਏ ਆ।
ਜੀ
ਜੀ। ਇਸ ਤੋਂ ਆਉਣ ਵਾਲੇ ਸਮੇਂ 'ਚ ਕੋਈ ਡਰਦਾ, ਕੋਈ ਗੱਲਾਂ ਇਹੋ ਜਿਹੀਆਂ ਦੱਸੂਗਾ, ਕੋਈ ਪੰਜਾਬ ਦੀ ਗੱਲ ਕਰੂਗਾ? ਇਹ ਤਾਂ ਚਾਹੁੰਦੇ ਆ ਵੀ ਪੰਜਾਬ ਦੀ ਕੋਈ ਗੱਲ ਨਾ ਕਰੇ।
ਹਾਂਜੀ।
ਜੀ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਪੰਜਾਬ ਪੁਲਿਸ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਵਾਸਤੇ ਬਣਾਈ ਗਈ ਹੈ, ਪਰ ਇਹ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਜਿਹੜਾ ਨਵਾਂ ਸਿਸਟਮ ਘੜਿਆ ਜਾ ਰਿਹਾ ਹੈ।
ਵੇਖੋ ਜੀ, ਪੰਜਾਬ ਪੁਲਿਸ ਨਾ ਇੱਕ ਜਦੋਂ ਪੁਲਿਸ ਦੇ ਵਿੱਚ ਬੰਦਾ ਭਰਤੀ ਹੁੰਦਾ ਨਾ, ਉਹਦੀ ਬੜੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ, ਬੇਸ਼ੱਕ ਇੱਕ ਸਿਪਾਹੀ ਹੋਵੇ, ਇੱਕ ਅਫਸਰ ਹੋਵੇ, ਉਹ ਜਨਤਾ ਦਾ ਰਖਵਾਲਾ ਹੁੰਦਾ, ਨਾ ਕਿ ਸਰਕਾਰਾਂ ਦਾ ਪਿੱਠੂ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਜੀ।
ਠੀਕ ਹੈ ਨਾ? ਉਹ ਮੁਲਾਜ਼ਮ ਕਾਹਦੇ ਵਾਸਤੇ ਲਾਏ ਜਾਂਦੇ ਆ? ਅੱਜ ਕੱਲ੍ਹ ਤੁਸੀਂ ਵੇਖ ਲਓ, ਥਾਣਿਆਂ 'ਚ ਮੁਲਾਜ਼ਮ ਨਹੀਂ ਪੂਰੇ, ਕਿਤੇ ਵੀ ਕੋਈ ਸੰਗਤ ਜਨਤਾ ਦੀ ਹਿਫਾਜ਼ਤ ਕਰਨੀ ਆ, ਕੋਈ ਤੁਹਾਡੇ ਕੋਲ ਮੁਲਾਜ਼ਮ ਨਹੀਂ ਹੈਗਾ। ਇੱਕ ਮੰਤਰੀ ਨੂੰ, MLA ਨੂੰ, ਉਹੀ MLA ਇੱਕ ਨਾਰਮਲ ਸਾਡੇ ਦੇ ਵਿੱਚ ਵਿਚਰਦਾ। ਹੁਣ MLA ਮੰਨ ਲਓ ਭਾਈ ਸਰਬਜੀਤ ਸਿੰਘ MP ਆ, ਕਿੰਨੇ ਕੁ ਗਨਮੈਨ ਲੈ ਕੇ ਘੁੰਮਣ ਡਏ ਆ?
ਹੂੰ।
ਤੇ ਇਹੋ ਹੀ MP ਜੇ ਇਹਨਾਂ ਦੇ ਆ, ਉਹਨਾਂ ਦੇ ਤੁਸੀਂ ਨਾਲ ਸੁਰੱਖਿਆ। 12 ਐਮਪੀਆਂ ਦਾ ਵੇਖ ਲਓ ਤੇ 11 ਐਮਪੀਆਂ ਦਾ ਵੇਖ ਲਓ, ਚਲੋ ਇੱਕ MP ਦੇ ਭਾਈ ਸਾਹਿਬ ਤੇ ਜੇਲ੍ਹ 'ਚ ਆ, ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ, ਉਹਦੇ ਨਾਲ ਕਿੰਨੇ ਗਨਮੈਨ ਆ? ਕੀ ਹੋਣ ਡਿਆ ਉਹਨੂੰ?
ਜੀ।
ਕੰਮ ਕੋਈ ਨਹੀਂ ਕੰਮ ਕਰਨ ਡਿਆ, ਕਿਹੜਾ ਕੰਮ ਨਹੀਂ, ਕਿੱਥੇ ਨਹੀਂ ਵਿਚਰਨ ਡਏ ਉਹ। ਇਹਨਾਂ ਨੂੰ ਇੰਨਾ ਕਾਹਦਾ ਡਰ ਪੈ ਗਿਆ ਚੋਰਾਂ ਨੂੰ?
ਹੂੰ।
ਅਸੀਂ ਇਹ ਕਹਿ ਰਹੇ ਹਾਂ ਵੀ ਜੇ ਮੰਨ ਲਓ ਤੁਹਾਨੂੰ ਪੁਲਿਸ ਉਹੋ ਹੀ ਬੰਦਾ ਆਮ ਹੁੰਦਾ, ਜਿੱਦਣ ਉਹ ਕੋਈ MP, MLA, ਮੰਤਰੀ ਬਣ ਜਾਂਦਾ, ਉਹ ਖਾਸ ਬਣ ਜਾਂਦਾ। ਇਹ ਆਮ ਹੀ ਨਾ, ਆਮ ਘਰਾਂ 'ਚੋਂ ਉੱਠੇ ਸੀ ਨਾ, ਕੀ ਕਾਹਦਾ ਡਰ ਪੈ ਗਿਆ ਇਹਨਾਂ ਨੂੰ MLA ਨੇ ਐਮਪੀਆਂ ਨੂੰ ਵੀ ਜਿਹੜੇ ਇੰਨੇ ਇੰਨੇ ਗਨਮੈਨ ਰੱਖਣੇ ਪੈ ਗਏ ਆ, ਘਰਾਂ 'ਚੋਂ ਨਿਕਲਣਾ ਮੁਸ਼ਕਲ ਹੋ ਗਿਆ, ਕਿਉਂਕਿ ਇਹਨਾਂ ਕੰਮ ਨਹੀਂ ਸਹੀ ਕੀਤੇ।
ਹਾਂਜੀ। ਜੀ।
ਜੇ ਕੰਮ ਸਹੀ ਕੀਤੇ ਹੋਣ ਤੇ ਇੰਨੇ ਉਹ ਨੌਬਤ ਹੀ ਨਾ ਆਵੇ।
ਜੀ ਸੋ ਭਾਈ ਸਾਹਿਬ ਜੀ, ਸਵਾਲ ਅਗਲਾ ਹੈ ਵੀ ਭਾਨਾ ਸਿੱਧੂ ਦਾ ਬਿਆਨ ਸੀ ਵੀ ਜੇ ਲੱਖੇ ਸਿਧਾਣੇ ਤੇ ਕੋਈ ਕਾਰਵਾਈ ਗਲਤ ਕੀਤੀ ਜਾਂਦੀ ਹੈ ਜਾਂ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਰੋਡ ਹਾਈਵੇ ਬੰਦ ਕਰਾਂਗੇ, ਜਾਮ ਕਰਾਂਗੇ ਪੂਰੇ ਪੰਜਾਬ ਨੂੰ ਲੈ ਕੇ।
ਜੀ।
ਉਹ ਤੇ ਵੇਖੋ ਨਾ, ਬਾਅਦ 'ਚ ਕੀ ਇਲਜ਼ਾਮ ਸਾਡੇ ਤੇ ਕੀ ਲੱਗਦੇ ਆ ਵੀ ਇਹ ਸੜਕਾਂ ਬੰਦ ਕਰਦੇ ਆ ਕਿਸਾਨਾਂ ਤੇ।
ਹਾਂਜੀ।
ਸਾਡੇ ਜਿੰਨੀਆਂ ਜਥੇਬੰਦੀਆਂ ਇਹੋ ਜਿਹੇ ਇਲਜ਼ਾਮ ਲਾਉਂਦੇ ਨਾ ਵੀ ਇੱਕ ਸੜਕਾਂ ਬੰਦ ਕਰਦੇ ਆ, ਮੁੱਖ ਮੰਤਰੀ ਦਾ ਇਹ ਬਿਆਨ ਹੁੰਦਾ, ਪਰ ਮੁੱਖ ਮੰਤਰੀ ਨੂੰ ਅੱਜ ਨਹੀਂ ਦੇਖ ਰਿਹਾ ਵੀ ਅੱਜ ਮੈਂ ਨੌਜਵਾਨਾਂ ਨਾਲ ਕੀ ਕਰ ਰਿਹਾ, ਕਿਉਂ ਇਹਨਾਂ ਨੂੰ ਮਜਬੂਰ ਕਰਨ ਡਿਆ ਰੋਡ ਜਾਮ ਕਰਨ ਵਾਸਤੇ।
ਹਾਂਜੀ।
ਜੇ ਭਾਨਾ ਸਿੱਧੂ ਕਹਿ ਰਿਹਾ, ਭਾਨੇ ਸਿੱਧੂ ਨੂੰ ਪਤਾ ਵਾ, ਭਾਨੇ ਸਿੱਧੂ ਤੇ ਅੱਗੇ ਕੰਮ ਹੋਇਆ ਵਾ, ਨਜਾਇਜ਼ ਪਰਚਾ ਹੋਇਆ ਵਾ, ਉਹਨੂੰ ਦੀਦਾ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਕਿਉਂ ਲੱਖੇ ਨੂੰ ਅਜੇ ਤੱਕ ਲੱਖਾ ਬਚਦਾ ਆ ਰਿਹਾ, ਲੱਖੇ ਤੋਂ ਹੁਣ ਉਸਨੇ ਪਹਿਲਾਂ ਵੀ ਪਰਚੇ ਬਹੁਤ ਐ, ਇਰਾਦਾ ਵੀ ਹੋਰ ਪਰਚਾ ਪਾ ਦਈਏ, ਲੱਖੇ ਨੂੰ ਦਬਾਇਆ ਜਾਵੇ। ਪਰ ਲੱਖਾ, ਅਸੀਂ ਲੱਖੇ ਨਾਲ ਵਿਚਰੇ ਹਾਂ, ਅਸੀਂ ਲੱਖੇ ਨਾਲ ਰਹੇ ਹਾਂ, ਸਾਨੂੰ ਪਤਾ ਲੱਖੇ ਹੋਣੀ, ਭਾਨਾ ਸਿੱਧੂ ਨਹੀਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਣੀ, ਇਹਨਾਂ ਦੇ ਅੱਗੇ ਝੁਕਣ ਵਾਲੇ ਨਹੀਂ, ਦੱਬਣ ਵਾਲੇ ਨਹੀਂ ਆ, ਇਹ ਜੋ ਮਰਜ਼ੀ ਕਰ ਲੈਣ
ਜੀ। ਜੀ। ਜੀ ਜੀ। ਸੋ ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਵੀ ਪੁਲਿਸ ਵਾਲਿਆਂ ਦਾ ਮੈਡੀਕਲ ਇਹਨਾਂ ਨੇ ਨਹੀਂ ਕੀਤਾ ਹੋਣਾ, ਲੇਕਿਨ ਲੱਖੇ ਸਿਧਾਣੇ ਦਾ ਹੋਇਆ, ਫਿਰ ਪੁਲਿਸ ਜਿਹੜੀ ਪਾਰਟੀ ਇੱਕ ਪਾਸੇ ਜਦੋਂ ਇਹਨਾਂ ਦੀ ਆਪਸੀ ਬਹਿਸ ਹੁੰਦੀ ਹੈ, ਫਿਰ ਉਹਨਾਂ ਦਾ ਮੈਡੀਕਲ ਕਿਉਂ ਨਹੀਂ ਹੁੰਦਾ?
ਜੀ। ਅਸੀਂ ਇਹੋ ਕਹਿ ਰਹੇ ਹਾਂ ਨਾ, ਜੇ ਇਹਨਾਂ ਨੂੰ ਮੰਨ ਲਓ ਸ਼ੱਕ ਹੈ ਵੀ ਲੱਖੇ ਦਾ ਮੈਡੀਕਲ ਕਰਨਾ, ਕੋਈ ਅਸੀਂ ਲੱਖਾ ਭਗੌੜਾ ਥੋੜ੍ਹਾ ਵਾ, ਕੋਈ ਭੱਜਦਾ ਥੋੜ੍ਹਾ ਵਾ, ਜਦੋਂ ਮਰਜ਼ੀ ਕਰ ਸਕਦੇ। ਅਸੀਂ ਕਹਿੰਦੇ ਲੱਖੇ ਦੇ ਮੈਡੀਕਲ ਕਰਨ ਦੇ ਨਾਲ ਨਾਲ ਜਿਹੜੇ ਇਹਨਾਂ ਬੰਦਿਆਂ ਦੇ ਉਂਗਲਾਂ ਉੱਠ ਰਹੀਆਂ ਵਾ, ਜਿਨ੍ਹਾਂ ਦੇ ਲੱਖਾ ਕਹਿ ਰਿਹਾ ਵੀ ਉਹਨਾਂ ਨੇ ਸ਼ਰਾਬ ਪੀਤੀ, ਉਹਨਾਂ ਦਾ ਮੈਡੀਕਲ ਰਾਹ ਹੀ ਕਰ ਲੈਂਦੇ।
ਜੀ। ਜੀ।
ਇਹ ਕੋਈ ਲੰਮਾ ਕੰਮ ਥੋੜ੍ਹਾ, ਉਹਦੇ ਲਾੜ ਕਰ ਰਾਜ ਕਰੇ ਰਿਪੋਰਟ ਕਰਨ ਦੀ, ਜੇ ਉਹਨਾਂ ਨੇ ਕਸੂਰਵਾਰ ਆ ਉਹਨਾਂ ਨੂੰ ਸਜ਼ਾ ਦੇਣ, ਕਿਉਂਕਿ ਡਿਊਟੀ ਦੇ ਦੌਰਾਨ ਤਾਂ ਕੋਈ ਬੰਦਾ ਸ਼ਰਾਬ ਪੀ ਨਹੀਂ ਸਕਦਾ।
ਜੀ।
ਠੀਕ ਹੈ ਨਾ
ਹਾਂਜੀ।
ਜੀ।
ਹਾਂਜੀ ਭਾਈ ਸਾਹਿਬ, ਮੈਂ ਇੱਕ ਅਖੀਰਲਾ ਸਵਾਲ ਕਰਦਾ ਵੀ ਜਿਸ ਤਰ੍ਹਾਂ aam aadmi party ਦੇ MLA Kunwar Vijay Pratap Singh ਇੰਨੇ ਧੜਕ ਬੋਲਦੇ ਸੀਗੇ ਪੰਜਾਬ ਦੇ ਮੁੱਦਿਆਂ ਦੇ ਲਈ, ਗੁਰੂ ਦੀ ਬੇਅਦਬੀ ਦੇ ਲਈ ਬੋਲਦੇ ਸੀ, ਗੱਲ ਕਰਦੇ ਸੀ, ਲੇਕਿਨ ਉਹਨਾਂ ਨੂੰ ਪਾਰਟੀ ਦੇ ਵਿੱਚੋਂ 5 ਸਾਲ ਲਈ ਸਸਪੈਂਡ ਕਰ ਦਿੱਤਾ ਗਿਆ। ਉਸ ਮੁੱਦੇ ਨੂੰ ਕਿਵੇਂ ਵੇਖਦੇ ਹੋ?
ਵੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਵੀ ਗੱਲ, ਜਿਹੜਾ ਵੀ ਪੰਜਾਬ ਦੀ ਗੱਲ ਕਰੂ, ਅੱਜ ਭਗਵੰਤ ਮਾਨ ਮੈਂ ਵਾਅਦੇ ਨਾਲ ਜੇ ਪੰਜਾਬ ਨਾਲ ਖੜ੍ਹ ਜੇ, ਅੱਜ ਪੰਜਾਬ ਨਾਲ ਗੱਲ ਕਰਦੇ ਤੇ ਦਿੱਲੀ ਵਾਲੇ ਲਾਹ ਕੇ ਇਹਨੂੰ ਸਾਈਡ ਤੇ ਕਰ ਦੇਣਗੇ।
ਹਾਂਜੀ।
ਤੁਸੀਂ ਤਾਂ ਕੰਵਰ ਵਿਜੇ ਪ੍ਰਤਾਪ ਦੀ ਗੱਲ ਕੀਤੀ ਆ ਨਾ, ਕੋਈ ਵੀ ਇਹਨਾਂ ਦੇ ਵਿੱਚੋਂ ਜਿਹੜਾ ਵੀ ਪੰਜਾਬ ਦੀ ਗੱਲ ਕਰਦਾ, ਪਾਰਟੀਆਂ ਜਿਹੜੀ ਜਿੰਨੀਆਂ ਦਿੱਲੀ ਤੋਂ ਪਾਰਟੀਆਂ ਚੱਲਦੀਆਂ, ਉਹ ਚਾਹੁੰਦੀਆਂ ਵੀ ਕੋਈ ਵੀ ਪੰਜਾਬ ਦੀ ਗੱਲ ਨਾ ਕਰੇ, ਸਾਡੇ ਦਿੱਲੀ ਦੇ ਦਲਾਲ ਤੇ ਪਿੱਠੂ ਬਣ ਕੇ ਰਵੇ।
ਹਾਂਜੀ। ਜੀ। ਹਾਂਜੀ। ਜੀ।
ਭਾਈ ਕੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਹੋਣੀ ਆ, ਉਹ ਪੰਜਾਬ ਨਾਲ ਪਹਿਲਾਂ ਵੀ ਦਿਨ ਤੋਂ ਉਹਨਾਂ ਆਪਣੀ ਨੌਕਰੀ ਤੋਂ ਅਸਤੀਫਾ ਦਿੱਤਾ ਸੀ, ਬਾਅਦ 'ਚ ਉਹਨਾਂ ਇਨਕੁਆਇਰੀ ਕੀਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ, ਤੇ ਹੁਣ ਅੱਜ ਤੱਕ ਵੀ ਉਹ ਪੰਜਾਬ ਨਾਲ ਖੜ੍ਹੇ ਆ। ਬੜੀ ਉਹਨਾਂ ਦੀ ਇੱਕ ਬੜੀ ਵੱਡੀ ਦੇਣ ਆ, ਬੜਾ ਵੱਡਾ।
ਜੀ।
ਬੇਸ਼ੱਕ ਉਹ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਆ, ਪਰ ਇੱਥੇ ਆ ਕੇ ਉਹਨਾਂ ਕਿਹਾ ਨਹੀਂ, ਇੱਥੇ ਧਰਮ ਸਾਰੇ ਸਾਂਝੇ ਆ, ਧਰਮਾਂ ਦੀ ਗੱਲ ਨਹੀਂ ਆ, ਕਿਉਂਕਿ ਜਦੋਂ ਪੰਜਾਬ ਨਾਲ ਧੱਕਾ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਵੀ ਧਰਮ ਦੇ ਗ੍ਰੰਥ ਦੀ ਬੇਅਦਬੀ ਹੁੰਦੀ ਆ, ਉਹ ਬਰਾਬਰ ਆ।
ਜੀ।
ਹੁਣ ਭਾਈ ਗੁਰਜੀਤ ਸਿੰਘ ਹੋਣੀ ਤਕਰੀਬਨ ਸਾਲ ਹੋ ਚੱਲਿਆ ਜਿਨ੍ਹਾਂ ਨੂੰ ਟਾਵਰ ਦੇ ਉੱਤੇ ਬੈਠੇ ਆ, ਇਹਨਾਂ ਦੀ ਕੱਲ੍ਹ ਨਿਗਾਹ ਜੇ ਖੁੱਲ੍ਹੀ ਆ ਨਾ, ਜਦੋਂ ਬਿਲਕੁਲ ਉਹ ਮਰਨ ਕਿਨਾਰੇ ਪਿਆ ਵਾ, ਕਿ ਜਿੱਦਣ ਇਹ ਪਹਿਲਾਂ ਸਮਾਨ ਇਹਨਾਂ ਨੂੰ ਦੀਦਾ ਨਹੀਂ, ਉਹ ਸਾਰੇ ਧਰਮਾਂ ਦੀ ਮੰਗ ਰਹੇ ਆ ਨਾ, ਕੋਈ ਇਕੱਲੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਤਾਂ ਨਹੀਂ ਮੰਗ ਰਹੇ ਉਹ।
ਜੀ। ਜੀ।
ਉਹ ਤਾਂ ਕਹਿ ਰਹੇ ਸਾਰੇ ਧਰਮਾਂ ਦੀ, ਕਿਤੇ ਵੀ ਪੰਜਾਬ 'ਚ ਕਿਤੇ ਬੇਅਦਬੀ ਹੁੰਦੀ ਉਹਦੇ ਉੱਤੇ ਕਾਨੂੰਨ ਬਣੇ, ਸਖਤ ਤੋਂ ਸਜ਼ਾ ਹੋਵੇ ਜੀ।
ਹਾਂਜੀ। ਜੀ। ਸੋ ਦੋਸਤੋ, ਮੇਰੇ ਨਾਲ ਜੁੜੇ ਸੀਗੇ ਭਾਈ ਪ੍ਰਗਟ ਸਿੰਘ ਮੀਆਂਵਿੰਡ।
ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ
ਸੋ ਗੱਲਬਾਤ ਕਰ ਰਹੇ ਸੀਗੇ ਜਿਸ ਤਰ੍ਹਾਂ ਲੱਖੇ ਸਿਧਾਣੇ ਨੂੰ ਰਾਤ ਅਰੈਸਟ ਕੀਤਾ ਗਿਆ ਸੀਗਾ, ਉਸ ਮੁੱਦੇ ਤੇ ਗੱਲਬਾਤ ਕੀਤੀ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।